ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰਨ ਲੱਗਿਆ, ਇੱਕ ਆ ਆਪਾਂ ਨੇ ਆਨਲਾਈਨ ਪੁਰਜਾ ਮੰਗਾਇਆ, ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਕੰਮ ਵੀ ਆਉਂਦਾ ਹੈ, ਮਿਸਤਰੀ ਜਿਹੜੇ ਮਕੈਨਿਕ ਹੁੰਦੇ ਆ ਉਹਨਾਂ ਦੇ ਕੰਮ ਵੀ ਆਊ ਆਉਂਦਾ ਜੀ, ਤੇ ਆਪਣੇ ਜਿਹੜੇ ਖੇਤੀ ਦੀ ਜ਼ਮੀਨਾਂ ਦੀ ਸੇਲ ਪਰਚੇਸ ਦਾ ਕੰਮ ਕਰਦੇ ਆ ਉਹਨਾਂ ਦੇ ਕੰਮ ਵੀ ਜ਼ਰੂਰ ਆਉਂਦਾ। ਪੂਰਾ ਵੀਡੀਓ ਜ਼ਰੂਰ ਦੇਖਿਓ ਤੁਸੀਂ। ਆ ਤਾਂ ਇਹਦਾ ਡੱਬਾ ਹੈ ਤੇ ਆ ਹੈਗਾ ਛੋਟਾ ਜਿਹਾ ਪ੍ਰੋਜੈਕਟ। ਇਹਨੂੰ ਆਪਾਂ ਫੀਤਾ ਕਹਿ ਸਕਦੇ ਇੱਕ ਤਰ੍ਹਾਂ, ਡਿਜੀਟਲ ਫੀਤਾ ਜਿਹਨੂੰ ਕਹਿੰਦੇ ਆ, ਉਹ ਚੀਜ਼ ਹੈ ਹਨਾ। ਤਾਂ ਆਪਾਂ ਇਹਨੂੰ ਵਰਤ ਕੇ ਦਿਖਾਉਂਦੇ ਆ। ਸਾਹਮਣੇ ਦੇਖੋ ਤੁਸੀਂ, ਉਹ ਰੈਕ ਦੇ ਉੱਤੇ ਰੈੱਡ ਕਲਰ ਦੀ ਲਾਈਟ ਪੈ ਰਹੀ ਹੈ, ਤਾਂ ਇਹਦੀ ਜਿਹੜੀ ਲੇਜ਼ਰ ਆ ਉੱਥੇ ਪੈਂਦੀ ਹੈ ਤੇ ਇਹ ਦੱਸ ਦਿੰਦਾ ਵੀ ਕਿੰਨੇ ਮੀਟਰ ਦੂਰ ਆ। ਔਨ ਕਰਿਓ। ਹਾਂ, ਆ ਚੈੱਕ ਕਰ ਲਓ ਜੀ, ਕਿੰਨਾ ਪੈਂਦਾ?
ਤੇਰਾਂ ਮੀਟਰ।
ਤੇਰਾਂ ਮੀਟਰ ਹੈ ਵੀਰੇ, ਤੇਰਾਂ ਮੀਟਰ ਪੁਆਇੰਟ ਚਾਰ ਹਨਾ। ਇਹ ਨਾ ਪੂਰੇ ਰਿਜੈਕਟ ਤੁਸੀਂ ਦੇਖ ਸਕਦੇ ਹੋ, ਦੱਸਤਾ ਇੰਨੀ ਦੂਰ ਤੇ ਸੌ ਮੀਟਰ ਤੱਕ ਆਪਾਂ ਇਹਦੇ ਨਾਲ ਉਰੇ ਬੈਠੇ ਬੈਠੇ ਆਪਾਂ ਨਾਪ ਸਕਦੇ ਹਾਂ ਹਨਾ। ਕਿੱਦਾਂ ਦੀ ਲੱਗਿਆ ਪ੍ਰੋਜੈਕਟ ਜ਼ਰੂਰ ਦੱਸਿਓ, ਤੇ ਜੇ ਤੁਸੀਂ ਮੰਗਵਾਉਣਾ ਚਾਹੁੰਦੇ ਆ ਕਮੈਂਟ ਜ਼ਰੂਰ ਕਰਿਓ, ਆਪਾਂ ਦੱਸ ਦਾਂਗੇ ਕਮੈਂਟ ਬਾਕਸ ਵਿੱਚ ਕਿੱਥੋਂ ਤੁਸੀਂ ਮੰਗਵਾ ਸਕਦੇ ਹੋ। ਬਹੁਤ ਛੋਟੀ ਜਿਹੀ ਚੀਜ਼ ਹੈ, ਯਾਨੀ ਡਿਜੀਟਲ ਫੀਤਾ ਬਹੁਤ ਛੋਟਾ ਜਿਹਾ, ਕੋਸਟਲੀ ਜ਼ਰੂਰ ਹੋ ਹੈ ਇਹ ਚੀਜ਼, ਪਰ ਬਹੁਤ ਕੰਮ ਦੀ ਚੀਜ਼ ਹੈ।